ਹਾਂਜੀ ਦੋਸਤੋ, ਇੱਕ ਵਾਰੀ ਇੱਕ ਦਰਿਆ ਦੇ ਕਿਨਾਰੇ ਇੱਕ ਦਰੱਖਤ ਦੇ ਉੱਪਰ ਕੋਇਲ ਰਹਿੰਦੀ ਸੀ ਤੇ ਉਹ ਦਰਿਆ ਦੇ ਵਿੱਚ ਮੱਛੀਆਂ ਰਹਿੰਦੀਆਂ ਸੀ। ਤਾਂ ਮਤਲਬ ਇੱਕ ਮੱਛੀ ਦੀ ਤੇ ਉਹ ਕੋਇਲ ਦੀ ਆਪਸ ਵਿੱਚ ਦੋਸਤੀ ਸੀ, ਕਿਉਂਕਿ ਰੋਜ਼ਾਨਾ ਮਿਲਦੇ ਰਹਿੰਦੇ ਸੀ। ਤਾਂ ਉਹ ਗੱਲਾਂ ਬਾਤਾਂ ਕਰਦੀਆਂ, ਮਤਲਬ ਉਹਨਾਂ ਦੀ ਦੋਸਤੀ ਹੋ ਗਈ। ਤਾਂ ਇੱਕ ਵਾਰੀ ਜਿਹੜੀ ਮੱਛੀ ਸੀ ਜਿਹੜੀ, ਉਹ ਦਰਿਆ ਦੇ ਵਿੱਚ ਤੈਰਦੀ ਤੈਰਦੀ, ਕਿਉਂਕਿ ਦਰਿਆ ਕਾਫੀ ਦੂਰ ਤੱਕ ਜਾਂਦਾ ਸੀ, ਤਾਂ ਮੱਛੀ ਉਹ ਦਰਿਆ ਦੇ ਵਿੱਚ ਕਾਫੀ ਦੂਰ ਤੱਕ ਚਲੀ ਜਾਂਦੀ ਸੀ। ਤਾਂ ਉਹ ਫੇਰ ਕਈ ਦਿਨਾਂ ਬਾਅਦ ਫੇਰ ਵਾਪਸ ਉਸੇ ਥਾਂ ਤੇ ਆ ਜਾਂਦੀ ਸੀ ਕੋਇਲ ਨੂੰ ਮਿਲਣ ਦੀ ਵਾਰੀ। ਤਾਂ ਕੋਇਲ ਜਦੋਂ ਮੱਛੀ ਨੂੰ ਮਿਲਦੀ ਤਾਂ ਉਹਨੂੰ ਕੋਇਲ ਉਹਨੂੰ ਕਹਿੰਦੀ ਵੀ ਇਹ ਵੀ ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਵੀ ਆਪਣੀ ਦੋਸਤੀ ਆ, ਵੀ ਇਹ ਗੱਲ ਮੈਨੂੰ ਸਹੀ ਨਹੀਂ ਲੱਗੀ, ਵੀ ਨਾ ਤਾਂ ਕਹਿੰਦੀ ਇਹ ਆ ਵੀ ਤੂੰ ਪਾਣੀ ਚੋਂ ਨਿਕਲ ਕੇ ਦਰੱਖਤ ਤੇ ਆ ਸਕਦੀ ਆ, ਤੇ ਨਾ ਕਹਿੰਦੀ ਮੈਂ ਦਰੱਖਤ ਤੋਂ ਮਤਲਬ ਮੈਂ ਪਾਣੀ ਦੇ ਵਿੱਚ ਆ ਸਕਦੀ ਹਾਂ, ਵੀ ਮੈਂ ਜੇ ਪਾਣੀ ਦੇ ਵਿੱਚ ਆਵਾਂ ਤਾਂ ਮੈਂ ਮਰ ਜੂ। ਨਹੀਂ, ਵੀ ਮੈਨੂੰ ਇਹ ਦਿਲ ਕਰਦਾ ਵੀ ਮੈਂ ਹਰ ਰੋਜ਼ ਆਪਾਂ ਇੱਕ ਦੂਜੇ ਨੂੰ ਮਿਲੀਏ, ਵੀ ਜੇ ਤਾਂ ਤੂੰ ਦਰੱਖਤ ਤੇ ਚੜ੍ਹ ਚੜ੍ਹ ਸਕਦੀ ਹੋਵੇਂ ਤਾਂ ਤੂੰ ਮੇਰੇ ਕੋਲੇ ਆ ਜਾਈਂ, ਜੇ ਮੈਂ ਪਾਣੀ 'ਚ ਆ ਸਕਦੀ ਹੋਵਾਂ ਤਾਂ ਵੀ ਮੈਂ ਤੈਨੂੰ ਹਰ ਰੋਜ਼ ਮਿਲਿਆ ਕਰਾਂ। ਪਰ ਕਹਿੰਦੀ ਐ ਹੋ ਨਹੀਂ ਸਕਦਾ। ਤਾਂ ਮੱਛੀ ਨੇ ਉਹਨੂੰ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੀ ਵੀ ਮੁਕੰਮਲ ਸੰਸਾਰ, ਮਤਲਬ ਮੁਕੰਮਲ ਦੁਨੀਆ ਕਦੇ ਕਿਸੇ ਨੂੰ ਨਹੀਂ ਮਿਲਦੀ, ਵੀ ਜਾਣੀ ਜੋ ਵੀ ਆਪਾਂ ਚਾਹੁੰਦੇ ਹਾਂ ਉਹ ਸਾਰਾ ਕੁਝ ਆਪਾਂ ਨੂੰ ਨਹੀਂ ਮਿਲਦਾ। ਤਾਂ ਮੱਛੀ ਨੇ ਇਸ ਤਰ੍ਹਾਂ ਕਿਹਾ, ਕਹਿੰਦੀ ਵੀ ਦੂਰ ਜਾਣ ਦੇ ਵਿੱਚ, ਯਾਨੀ ਕਿ ਆਪਣੇ ਦੇ ਵਿੱਚ ਜੇ ਦੂਰੀ ਰਹੂ ਤਾਂ ਹੀ ਆਪਣੇ ਵਿੱਚ ਪਿਆਰ ਵਧੂਗਾ, ਵੀ ਮਤਲਬ ਮੈਂ ਜੇ ਇੱਕ ਦੋ ਦਿਨ ਤਾਂ ਇੱਥੋਂ ਦੂਰ ਜਾਂਦੀ ਹਾਂ ਤਾਂ ਹੀ ਤੈਨੂੰ ਦੁਬਾਰਾ ਮੈਨੂੰ ਮਿਲਣ ਦੀ ਜਿਹੜੀ ਤਾਂਘ ਆ ਤੇਰੇ ਦਿਲ ਦੇ ਵਿੱਚ ਉਹ ਵੱਧਦੀ ਹੈ। ਜੇ ਆਪਾਂ ਰੋਜ਼ਾਨਾ ਇਕੱਠੇ ਹੋਈਏ, ਗੱਲਾਂ ਬਾਤਾਂ ਕਰੀਏ, ਤਾਂ ਉਸ ਨਾਲ ਕਹਿੰਦੀ ਪਿਆਰ ਆ ਜਿਹੜਾ ਉਹ ਘਟਦਾ, ਮਤਲਬ ਓਨਾ ਨਹੀਂ ਰਹਿੰਦਾ। ਉਹ ਕਹਿੰਦੀ ਵੀ ਦੂਰ ਰਹਿਣ ਨਾਲ ਪਿਆਰ ਆ ਜਿਹੜਾ ਉਹ ਵੱਧਦਾ ਗਾ ਤੇ ਦੁਬਾਰਾ ਮਿਲਣ ਦੀ ਇੱਛਾ ਜਿਹੜੀ ਆਪਣੇ ਵਿੱਚ ਉਹ ਬਣੀ ਰਹਿੰਦੀ ਆ। ਤਾਂ ਮੱਛੀ ਕੋਇਲ ਨੇ ਉਹਦੀ ਗੱਲ ਸੁਣ ਕੇ ਉਹ ਮੱਛੀ ਨੂੰ ਕਹਿਣ ਲੱਗੀ ਵੀ ਤੂੰ ਕਹਿੰਦੀ ਕਮਾਲ ਆ, ਤੇਰੀ ਬੜੀ ਵਧੀਆ ਸੋਚ ਆ, ਵੀ ਦਰਿਆ ਦੇ ਵਿੱਚ ਰਹਿਣ ਕਰਕੇ ਤੇਰੀ ਜਿਹੜੀ ਸੋਚ ਆ ਕਹਿੰਦੀ ਉਹ ਵੀ ਦਰਿਆ ਦੇ ਵਰਗੀ ਹੋ ਗਈ ਆ।